ਇਸ ਵੇਲੇ ਦੀ ਵੱਡੀ ਖਬਰ, ਆਪ ਦੇ ਸੀਨੀਅਰ ਨੇਤਾ ਵਿਜੇ ਤ੍ਰੇਹਨ ਦੇ ਘਰ ਅਚਾਨਕ ਅੱਗ ਲੱਗਣ ਨਾਲ ਲੱਖਾਂ ਦਾ ਹੋਇਆ ਨੁਕਸਾਨ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਵਿਧਾਇਕ ਸ਼ੈਰੀ ਕਲਸੀ ਨੇ ਮੌਕੇ ਤੇ ਪਹੁੰਚ ਕੇ ਵਿਜੇ ਤ੍ਰੇਹਨ ਨਾਲ ਦੁੱਖ ਸਾਂਝਾ ਕੀਤਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮਸ਼ੱਕਤ ਕਰਕੇ ਅੱਗ ਤੇ ਪਾਇਆ ਕਾਬੂ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਮਸ਼ੱਕਤ ਕਰਕੇ ਅੱਗ ਤੇ ਪਾਇਆ ਕਾਬੂ। ਆਪ ਦੇ ਸੀਨੀਅਰ ਨੇਤਾ ਵਿਜੇ ਤ੍ਰੇਹਨ ਦੇ ਘਰ ਅਚਾਨਕ ਅੱਗ ਲੱਗਣ ਨਾਲ ਲੱਖਾਂ ਦਾ ਹੋਇਆ ਨੁਕਸਾਨ। ਦੇਖੋ ਲਾਈਵ ਤਸਵੀਰਾਂ News Punjab ਤੇ ਬਟਾਲਾ ਸ਼ਹਿਰ ਤੋਂ ਖਾਸ ਰਿਪੋਰਟ।
ਤ੍ਰੇਹਨ ਸਾਹਿਬ, ਕੀ ਕਾਰਨ ਹੋਇਆ ਘਰ ਤੋਂ ਅੱਗ ਲੱਗ?
ਇਹ ਕੋਈ ਅਚਨਚੇਤ ਹੀ ਅੱਗ ਲੱਗੀ ਆ ਤੇ ਜਿਹੜਾ ਨੀਚੇ ਵਾਲਾ ਕਮਰਾ ਉਹ ਸਾਰਾ ਮਤਲਬ ਸੜ ਗਿਆ। ਮੰਦਰ ਸੀਗਾ, ਦਰਬਾਰ, ਉਹ ਵੀ ਸਾਰਾ ਤਹਿਸ ਨਹਿਸ ਹੋ ਗਿਆ। ਤੇ ਬਾਕੀ
ਕਿੰਨੇ ਵਜੇ ਦੀ ਘਟਨਾ, ਕਿੰਨਾ ਨੁਕਸਾਨ ਹੋਇਆ?
ਇਹ ਕੋਈ 5 ਵਜੇ ਦੇ ਕਰੀਬ ਹੋਇਆ। ਮੈਂ 5 ਵਜੇ ਤੋਂ 10 ਮਿੰਟ ਪਹਿਲਾਂ ਗਿਆ, ਗਾਂਧੀ ਚੌਕ ਕੰਮ ਸੀਗਾ, ਮੈਂ ਉੱਧਰ ਗਿਆ ਸੀ ਤੇ ਮਗਰ ਮਿਸਿਸ ਦਾ ਫੋਨ ਆਇਆ ਵੀ ਘਰ ਅੱਗ ਲੱਗ ਗਈ ਹੈ। ਤੇ ਮੈਂ ਫਟਾਫਟ ਆਪਣੇ ਸੱਜਣਾ ਮਿੱਤਰਾਂ ਨੂੰ, ਪਲਾਜ਼ਾ ਸਾਹਿਬ ਨੂੰ, ਜਿੰਨੇ ਵੀ ਆਪਣੇ ਸੱਜਣ ਸੀ ਉਹਨਾਂ ਨੂੰ ਲਾਗੋਂ ਫੋਨ ਕੀਤਾ, ਬੋਬੀ ਭਾਜੀ। ਇੱਥੇ ਕਮਿਊਨਿਟੀ ਹਾਲ ਤੋਂ ਬੰਦਾ ਕਾਲੀ ਕਾਲੀ ਦੱਸਣ ਡਏ ਆ, ਪਰ ਉਹਨੇ ਕਹਿੰਦੇ ਬਹੁਤ ਬੇਪਰਵਾਹ ਕਰਕੇ, ਹੈਂ, ਕਿਹੜਾ ਉਹਨੂੰ ਬੁਲਾਇਆ, ਬੁਲਾ ਲਓ, ਬੁਲਾ ਲਓ। ਉਹਨੇ ਬੜੀ ਹਿੰਮਤ ਕੀਤੀ ਆ ਬੰਦੇ ਨੇ ਸਭ ਤੋਂ ਪਹਿਲਾਂ ਕਿ ਜਿਹਨੇ ਸੇਕ ਦੀ ਪਰਵਾਹ ਨਹੀਂ ਕੀਤੀ, ਜਿਹੜੇ ਸੇਕ 'ਚ ਮੈਂ ਵੀ ਆ ਕੇ ਨਹੀਂ ਜਾ ਸਕਿਆ, ਉਹਨੇ ਉਸ ਤੋਂ ਪਹਿਲਾਂ ਹੀ ਸੇਕ ਦੇ ਵਿੱਚ ਜਾ ਕੇ ਤੇ ਪਾਣੀ ਦੀਆਂ ਬਾਲਟੀਆਂ। ਕੌਣ ਹੈ ਕਾਲੀ ਹੈ? ਹਾਂਜੀ। ਚਲੋ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ। ਇਸ ਬੰਦੇ ਨੇ ਹਿੰਮਤ ਵਿਖਾਈ ਆ ਤੇ ਚਲੋ ਹਿੰਮਤੀ ਬੜੇ ਸਾਡੇ।
ਕਿੰਨੀ ਦੇਰ ਚ ਫਾਇਰ ਬ੍ਰਿਗੇਡ ਗੱਡੀਆਂ ਆਈਆਂ?
ਕੋਈ 20 ਕੁ ਮਿੰਟ ਚ।
ਹੁਣ ਕਾਬੂ ਪਾ ਲਿਆ?
ਆ, ਮੈਂ 6140 ਤੇ ਪੀਸੀਆਰ ਨੂੰ ਫੋਨ ਲਾਇਆ ਸੀ। ਨੁਕਸਾਨ ਅਜੇ ਸਾਹਮਣੇ ਜਿਹੜਾ ਦਿਖ ਰਿਹਾ ਉਹ ਤੇ ਦਿਖ ਹੀ ਰਿਹਾ, 2-4 ਲੱਖ ਦਾ ਹੈਗਾ ਹੀ ਆ। ਪਰ ਚਲੋ ਕੋਈ ਨਹੀਂ, ਗੱਲ ਨੁਕਸਾਨ ਦੀ ਨਹੀਂ। ਇੱਕ ਤੇ ਸਾਡੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਜਿਹੜੇ ਭਸਮ ਹੋਏ ਆ, ਉਹ ਮੈਨੂੰ ਸਭ ਤੋਂ ਵੱਡਾ ਦੁੱਖ ਉਸ ਚੀਜ਼ ਦਾ ਹੈ। ਮੈਨੂੰ ਕੋਈ ਬਾਕੀ ਨੁਕਸਾਨ ਦੀ ਕੋਈ ਗੱਲ ਨਹੀਂ।
ਤ੍ਰੇਹਨ ਸਾਹਿਬ, ਪਰਿਵਾਰ ਚ ਕੌਣ ਕੌਣ ਘਰ ਮੌਜੂਦ ਸੀ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮੇਰੇ ਮਿਸਿਸ ਘਰ ਸੀਗੇ ਤੇ ਜਾਨੀ ਨੁਕਸਾਨ ਮਾਲਕ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਮੇਰੇ ਨਾਲ ਆ, ਉਹਨਾਂ ਨੇ ਆਪਣੇ ਤੇ ਲਿਆ, ਇਹ ਤੇ ਸਾਫ਼ ਲੱਭਦਾ।
ਵਿਧਾਇਕ ਸਾਹਿਬ ਪਹੁੰਚੇ ਸੀ, ਕੀ ਗੱਲ?
ਹਾਂ, ਵਿਧਾਇਕ ਸਾਹਿਬ ਆਏ ਨੇ, ਮੇਰੇ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਨੇ ਤੇ ਉਹਨਾਂ ਨੇ ਚਲੋ ਤਸੱਲੀ ਦਿੱਤੀ ਆ। ਬੜੀ ਵੱਡੀ ਗੱਲ ਆ ਕਿ ਮੌਕੇ ਤੇ ਆਏ ਨੇ, ਆਪਣੇ ਰੁਝੇਵੇਂ ਸੀਗੇ, ਮੈਨੂੰ ਪਤਾ ਹੀ ਪਿੰਡਾਂ 'ਚ ਗਏ ਆ। ਜੇ 20 ਮਿੰਟ ਪਹਿਲਾਂ ਵਿਧਾਇਕ ਸਾਹਿਬ ਨਾਲ ਗੱਲ ਹੋਈ ਮੇਰੀ ਤੇ ਮੈਂ ਮਿਲਣਾ ਸੀ, ਦਰਸ਼ਨ ਕਰਨੇ ਸੀ, ਉਦੋਂ ਕੋਈ ਗੱਲ ਨਹੀਂ, ਕੋਈ ਚੇਤਾ ਨਹੀਂ ਆ, 5 ਵਜੇ ਤੋਂ 10 ਕੁ ਮਿੰਟ ਪਹਿਲਾਂ ਮੈਂ ਗੱਲ ਕੀਤੀ ਆ ਤੇ 5 ਮਿੰਟਾਂ ਬਾਅਦ ਮੈਨੂੰ ਘਰੋਂ ਫੋਨ ਆ ਜਾਂਦਾ ਇਸ ਤਰ੍ਹਾਂ। ਤੇ ਬਾਕੀ ਚਲੋ ਜੋ ਗੁਰੂ ਮਹਾਰਾਜ ਨੂੰ ਮਨਜ਼ੂਰ ਆ, ਬਾਕੀ ਮਾਲਕ ਨੇ ਮੇਰੀ ਰੱਖਿਆ ਕੀਤੀ, ਜਾਨ ਦੀ ਸਾਰੀ ਰੱਖਿਆ ਕੀਤੀ ਆ। ਮੈਂ ਮਾਲਕ ਦਾ ਰਿਣੀ ਆ, ਆਪਣੇ ਵੀਰਾਂ ਭਰਾਵਾਂ ਦਾ ਵੀ ਰਿਣੀ ਆ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਮਿੰਟ ਦੇ ਵਿੱਚ ਆਏ, ਉਹਨਾਂ ਨੇ ਆ ਕੇ ਸਾਰਿਆਂ ਨੇ ਸਹਿਯੋਗ ਦਿੱਤਾ ਮੇਰੇ ਨਾਲ।
ਸਰ, ਕੀ ਨਾਂ ਆਪਣਾ, ਕੀ ਕਹਿਣਾ ਚਾਹੁੰਦੇ, ਜਿਹੜੀ ਅੱਗ ਲੱਗੀ ਹੈ, ਕਿੰਨੀ ਦੇਰ ਬਾਅਦ ਤੁਸੀਂ ਇੱਥੇ ਪਹੁੰਚੇ ਹੋ ਤੇ ਹੁਣ ਕੀ ਪੋਜੀਸ਼ਨ?
ਮੈਂ ਨੀਰਜ ਸ਼ਰਮਾ, ਫਾਇਰ ਅਫਸਰ ਇੰਚਾਰਜ, ਫਾਇਰ ਸਟੇਸ਼ਨ ਬਟਾਲਾ।
ਤੇ ਸਾਨੂੰ ਕੰਟਰੋਲ ਰੂਮ ਤੋਂ ਫਾਇਰ ਕਾਲ ਮਿਲੀ ਹੈ, ਜਿੱਥੇ ਤੁਰੰਤ ਕਾਰਵਾਈ ਕਰਦੇ ਹੋਏ 2-3 ਮਿੰਟ ਵਿੱਚ ਹੀ ਸਾਡਾ ਲਾਗੇ ਫਾਇਰ ਸਟੇਸ਼ਨ ਆ, ਗੱਡੀਆਂ ਦੋ ਆ ਗਈਆਂ ਉਸੇ ਵੇਲੇ। ਮੁੰਡਿਆਂ ਨੇ ਜਦੋਜਹਿਦ ਕਰਕੇ ਪਾਈਪ ਵਿਛਾ ਕੇ ਤੇ ਅੰਦਰ ਅੱਗ ਸੀਗੀ, ਉਸ ਤੇ ਕੰਟਰੋਲ ਕੀਤਾ। ਜੇ ਥੋੜਾ ਜਿਹਾ ਲੇਟ ਇਤਲਾਹ ਮਿਲਦੀ ਤੇ ਇਹ ਨੁਕਸਾਨ ਕਾਫੀ ਜ਼ਿਆਦਾ ਹੋ ਸਕਦਾ ਸੀ। ਹੁਣ ਇਹਨਾਂ ਦੇ ਪੂਜਾ ਰੂਮ ਆ, ਉਹਦੇ ਵਿੱਚ ਜਿਹੜੀ ਅੱਗ ਸੀਗੀ ਤੇ ਉਹਦੇ ਤੋਂ ਹੀ ਜਿਹੜੀ ਅੱਗ ਵਧੀ ਆ ਤੇ ਸਾਰੇ ਘਰ ਚ ਉੱਪਰ ਤੱਕ ਨੂੰ ਜਿਹੜਾ ਧੂੰਆਂ ਵਗੈਰਾ ਫੈਲ ਗਿਆ, ਲੇਕਿਨ ਇਸ ਵੇਲੇ ਸਿਚੁਏਸ਼ਨ ਅੰਡਰ ਕੰਟਰੋਲ ਆ ਸਾਡੇ।
ਕਿੰਨੇ ਕੁ ਵਜੇ ਤੁਹਾਨੂੰ ਕਾਲ ਗਈ ਸੀ?
ਇਹ ਸਰ ਕੋਈ ਸਵਾ ਕੁ ਪੰਜ, 6, 6:10 ਦੇ ਲਾਗੇ ਚਾਗੇ ਆ ਮੇਰੇ ਖਿਆਲ ਕੰਟਰੋਲ ਸਾਨੂੰ ਜਿਹੜੀ ਕਾਲ ਗਈ।
ਕੋਈ ਨੁਕਸਾਨ ਜਾਨੀ ਤਾਂ ਨਹੀਂ ਹੋਇਆ?
ਨਹੀਂ, ਜਾਨੀ ਕੋਈ ਨਹੀਂ ਜੀ, ਮਾਲੀ ਨੁਕਸਾਨ ਆ, ਕੁਝ ਫਰਨੀਚਰ ਵਗੈਰਾ ਸੜਿਆ ਤੇ ਮੰਦਰ ਦਾ ਨੁਕਸਾਨ ਹੋਇਆ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਮੁਸ਼ੱਕਤ ਕਾਫੀ ਹੈ ਜੀ, ਪੀਵੀਸੀ ਵਗੈਰਾ ਲੱਗੀ ਸੀਗੀ, ਉਹਦੇ ਕਰਕੇ ਧੂੰਆਂ ਜ਼ਿਆਦਾ ਸੀਗਾ ਤੇ ਉਹ 'ਚ ਦਿੱਕਤ ਆਂਦੀ ਆ। ਕੋਈ ਗੱਲ ਨਹੀਂ, ਅਸੀਂ ਦਿੱਕਤ ਦਾ ਸਾਹਮਣਾ ਕਰਨ ਲਈ ਤਿਆਰ ਆ। ਠੀਕ ਹੈ।